ਵਾਪਰੀ ਹਸਪਤਾਲ ਦੇ ਵਿੱਚ ਮਾਰਕਟਾਈ ਹੋਈ ਕੀ ਮਸਲਾ ਸੀ ਸਰ ਐਦਾ ਹੈ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਹਾਂਜੀ ਕਿ ਡਾਕਟਰ ਜਸਕਰਨ ਸਿੰਘ ਇੱਥੇ ਪੀਡੀਆਟ੍ਰਿਕ ਸਪੈਸ਼ਲਿਸਟ ਨੇ ਸੀਐਸਸੀ ਲੋਪੋਕੇ ਦੇ ਵਿੱਚ ਉਹ ਆਪਣੇ ਅਸਮੋ ਸਾਹਬ ਦੇ ਰੂਮ ਦੇ ਲਾਗੇ ਆਏ ਸੀਗੇ ਕਿਸੇ ਕੰਮ ਵਾਸਤੇ ਹਾਂਜੀ ਤੇ ਇੱਕ ਪੇਸ਼ੈਂਟ ਸੀਗਾ ਉਹ ਆਪਣੇ بیوی ਬੱਚੇ ਦੇ ਨਾਲ ਸੀਗਾ ਤੇ ਪਹਿਲਾਂ ਉਹਨੇ ਮੈਡੀਸਨ ਸਪੈਸ਼ਲਿਸਟ ਨੇ ਉਹਨਾਂ ਨੂੰ ਦੇਖਿਆ ਉਸ ਤੋਂ ਬਾਅਦ ਐਸਐਮਓ ਸਾਹਿਬ ਨੇ ਉਹ ਪੇਸ਼ੈਂਟ ਨੂੰ ਅਟੈਂਡ ਕੀਤਾ ਬਟ ਉਹਨੂੰ ਆਈ ਡੋਨਟ ਨੋ ਕਿਸ ਕਾਰਨ ਕਰਕੇ ਸੈਟੀਸਫੈਕਸ਼ਨ ਜਾਂ ਉਹ ਆਪਣੇ ਸੈਂਸਰੀਅਮ ਦੇ ਵਿੱਚ ਨਹੀਂ ਸੀਗਾ ਉਹਨੇ ਡਾਕਟਰ ਜਸਕਰਨ ਦੇ ਨਾਲ ਗਲਤ ਸ਼ਬਦਾਵਲੀ ਚ ਗੱਲ ਕੀਤੀ ਹੈ ਫਿਰ ਅਚਾਨਕ ਉਹਨੇ ਹਮਲਾ ਕੀਤਾ ਹੈ ਹਮਲੇ ਦੇ ਵਿੱਚ ਡਾਕਟਰ ਸਾਹਿਬ ਦੀ ਪਾਗ ਉਤਰ ਗਈ ਹੈ ਤੇ ਪਾਗ ਉਤਰਨ ਤੋਂ ਬਾਅਦ ਉਹਨੇ ਡਾਕਟਰ ਸਾਹਿਬ ਨੇ ਕਿਹਾ ਵੀ ਤੂੰ ਇਹ ਕੀ ਕਰ ਰਿਹਾ ਹੈ ਤੇ ਉਹਨੇ ਇੱਕ ਅੱਧੇ ਮਿੰਟ ਬਾਅਦ ਆਪਣੀ ਗੱਡੀ ਚੋਂ ਬੇਸਬਾਲ ਦਾ ਸਲੱਗਰ ਕੱਢਿਆ ਹੈ ਤੇ ਡਾਕਟਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਰਿਆਂ ਨੇ ਵਿੱਚ ਪਾ ਕੇ ਸਟਾਫ ਮੈਂਬਰਾਂ ਨੇ ਪਰੇ ਕੀਤਾ ਪਰ ਉਹਨੇ ਜਦੋਂ ਸਲੱਗਰ ਚਲਾਇਆ ਤੇ ਉਸ ਦੌਰਾਨ ਡਾਕਟਰ ਸਾਹਿਬ ਨੂੰ ਵੀ ਲੱਗੀ ਹੈ ਤੇ ਇੱਕ ਦੋ ਜਾਣੇ ਹੋਰ ਸਟਾਫ ਮੈਂਬਰਾਂ ਨੂੰ ਵੀ ਲੱਗੀ ਹੈ ਤੇ ਅਸੀਂ ਬਿੰਗ ਐਸੋਸੀਏਸ਼ਨ ਪੀਸੀਐਮਐਸ ਐਸੋਸੀਏਸ਼ਨ ਅਦੀ ਕੜੇ ਸ਼ਬਦਾਂ ਜਿਹ ਨਿੰਦਾ ਕਰਦੇ ਹਾਂ ਜੇ ਇਹੋ ਜਿਹੇ ਹਮਲੇ ਵਾਰ-ਵਾਰ ਹੁੰਦੇ ਰਹਿਣਗੇ ਜੇ ਡਾਕਟਰਾਂ ਦੀ ਡਿਊਟੀ ਦੇ ਦੌਰਾਨ ਡਾਕਟਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਹੀ ਨਹੀਂ ਕਰਨਗੇ ਤੇ ਇਹ ਬਹੁਤ ਦੁੱਖ ਦੀ ਗੱਲ ਆ ਪ੍ਰਸ਼ਾਸਨ ਨੂੰ ਪੁਲਿਸ ਸਿਸਟਮ ਨੂੰ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇਹੇ ਵੱਲ ਦੇਖਣਾ ਚਾਹੀਦਾ ਹੈ ਓਕੇ ਤੇ ਅਸੀਂ ਹੁਣ ਐਸਐਚਓ ਨੂੰ ਸੰਬੰਧਿਤ ਐਸਚ ਨੂੰ ਐਫਆਈਆਰ ਲਖਣ ਵਾਸਤੇ ਦਰਖਾਸਤ ਲਿਖ ਦਿੱਤੀ ਹੈ ਤੇ ਜੇ ਪ੍ਰਸ਼ਾਸਨ ਜਾਂ ਪੁਲਿਸ ਇਹਦੇ ਬਾਰੇ ਟਾਈਮ ਸਰ ਕੋਈ ਕਾਰਵਾਈ ਨਹੀਂ ਕਰਦੀ ਜਾਂ ਬੰਦਿਆਂ ਦੀ ਅਰੈਸਟ ਨਹੀਂ ਹੁੰਦੀ ਐਫਆਈਆਰ ਦਰਜ ਨਹੀਂ ਹੁੰਦੀ ਤੇ ਫਿਰ ਲੋਪੋ ਕੇ ਸੀਐਸਸੀ ਦੇ ਵਿੱਚ ਆਓਪੀਡੀ ਸ਼ਟਡਾਊਨ ਕਰ ਦਿੱਤੀ ਜਾਏਗੀ ਤੇ ਫਿਰ ਅਗੋਂ ਵਿਚਾਰ ਕੀਤਾ ਜਾਏਗਾ ਵੀ ਇਹਨੂੰ ਇਹ ਜਿਹੜੀ ਇਹ ਸੰਘਰਸ਼ਾ ਜ਼ਿਲ੍ਹਾ ਲੈਵਲ ਤੱਕ ਚੱਲੇਗਾ ਕਿ ਨਹੀਂ ਚੱਲੇਗਾ ਪਰ ਅਸੀਂ ਪ੍ਰਸ਼ਾਸਨ ਤੇ ਪੁਲਿਸ ਤੋਂ ਉਮੀਦ ਕਰਦੇ ਹਾਂ ਵੀ ਡਾਕਟਰ ਜਸਟ ਕਰਨ ਦੇ ਨਾਲ ਇਹ ਜਿਹੜਾ ਦੁਰਵਿਹਾਰ ਹੋਇਆ ਇਹ ਨਾ ਇਹ ਦੇ ਸੰਬੰਧ ਵਿੱਚ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਕਿਸੇ ਕੋਈ ਸਰਕਾਰੀ ਹਸਪਤਾਲ ਦੇ ਵਿੱਚ ਐਹੋ ਜਿਹੀ ਕੋਈ ਮੰਦਭਾਗੀ ਘਟਨਾ ਕਿਸੇ ਡਾਕਟਰ ਦੇ ਨਾਲ ਨਾ ਹੋਵੇ। ਨਾਲਾੜਾ ਹਸਪਤਾਲ ਝਗੜਾ ਹੋਇਆ ਸਬੰਧੀ ਕੋਈ ਦਰਖਾਸਤਾਂ ਹੀ ਕਾਰਵਾਈ ਹੋਈ। ਡਾਕਟਰ ਜਸਕਰਨ ਸਿੰਘ ਜੀ ਆਪਣੀ ਡਿਊਟੀ ਤੇ ਮੌਜੂਦ ਸੀਗੇ। ਉਹਨਾਂ ਨੇ ਇੱਕ ਲਿਖਤੀ ਅਪਲੀਕੇਸ਼ਨ ਦਿੱਤੀ ਆ ਕਿ ਰਵਿੰਦਰ ਸਿੰਘ ਅਤੇ ਉਹਦੀ ਪਤਨੀ ਨੌਨੀਤ ਕੋਰ ਆਸਤੜ ਆਏ ਨੇ। ਉਹ ਡਾਕਟਰ ਸਾਹਿਬ ਆ ਦਵਾਈ ਦੇ ਰਹੇ ਸੀ ਵਾਰੀ-ਵਾਰੀ ਸਾਰਿਆਂ ਨੂੰ। ਉਹਨੇ ਉਹਦੇ ਨਾਲ ਬੱਚਾ ਵੀ ਉਹ ਦਵਾਈ ਲੈਣ ਵਾਸਤੇ ਆਇਆ ਸੀ। ਉਸਨੇ ਕੋਸ਼ਿਸ਼ ਕੀਤੀ ਕਿ ਮੈਨੂੰ VIP ਟ੍ਰੀਟਮੈਂਟ ਮਲੇ। ਤੇ ਬਾਕੀਆਂ ਨਾਲੋਂ ਪਹਿਲਾਂ ਮੈਨੂੰ ਦਵਾਈ ਦਿੱਤੀ ਜਾਵੇ। ਡਾਕਟਰ ਸਾਹਿਬ ਨੇ ਕਿਹਾ ਵੀ ਵਾਰੀ ਦੇ ਨਾਲ ਦਵਾਈ ਦਿੰਦੇ ਆ ਸਾਰਿਆਂ ਨੂੰ ਕਿਸੇ ਤਰ੍ਹਾਂ ਕੁਝ ਮੇਰੇ ਖਾਤੇ ਨਹੀਂ ਕੀਤਾ ਜਾਂਦਾ। ਪਰ ਉਹ ਇੰਨੀ ਗੱਲ ਦਿੱਤੀ ਡਾਕਟਰ ਸਾਹਿਬ ਦੇ ਗਲ ਪੈ ਗਿਆ। ਦੱਸ਼ਿਆ ਵੀ ਹਥਪਈ ਹੋਇਆ ਵਾ। ਉਦੇ ਮੁਤਾਬਕ ਉਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਅਤੇ ਮੁਤਾਬਕ ਕਾਰਵਾਈ ਨੂੰ ਨਹੀਂ ਕੀਤੀ ਲੱਗੇ ਤੁਸੀਂ ਹਸਤਾਲ ਹਮਲਾ ਕਰਕੇ ਡਾਕਟਰ ਦੀ ਪੱਗ ਲਾਈ ਤੇ ਦੁਰਗਤੋਂ ਬੋਲੇ ਉਹਨਾਂ ਨੇ ਕੀ ਕਹਿਣਾ ਚਾਹੁੰਦੇ ਦੇਖੋ ਵੀਰ ਜੀ ਅਹੀਂ ਕਿ ਆਪਣੇ ਬੱਚੇ ਦੇ ਨਾਲ ਆਪਣੀ ਘਰ ਦੀ ਦੇ ਨਾਲ ਦਵਾਈ ਲੈਣ ਗਏ ਆ ਬੱਚਾ ਸਾਡਾ ਸੀਰੀਅਸ ਹੀ ਤੇ ਅਹੀਂ ਇਹਦੇ ਕਨਵਰ ਪ੍ਰਤਾਪ ਦੇ ਦਫ਼ਤਰ ਤੇ ਬੈਠੇ ਹੀ ਅਹੀਂ ਇਹਨੂੰ ਆਖਿਆ ਕਿ ਬੱਚਾ ਸਾਡਾ ਸੀਰੀਅਸ ਹੈ ਦਵਾਈ ਦੋ ਕਹਿੰਦਾ 5 ਮਿੰਟ ਰਖ ਲੋ ਅਹੀਂ ਫਿਰ 5 ਮਿੰਟ ਰਖ ਲੋ ਤੇ ਬਾਹਰ ੁੱਪੇ ਫਿਰ ਆਖਿਆ ਦਵਾਈ ਦੋ ਫਿਰ ਆਂਦਾ 10 ਮਿੰਟ ਰਖ ਲੋ ਫਿਰ ਅਹੀਂ 1 ਘੰਟਾ ਪੂਰਾ ਇਹਨਾਂ ਨੂੰ ਦੇਖਿਆ ਫਿਰ ਮੈਂ ਅੰਦਰ ਗਿਆ ਮੈਂ ਇਹਨਾਂ ਨੂੰ ਵਾਕਿਆ ਕਿ ਤੁਸੀਂ ਆ ਜਿਹੜਾ ਕੰਮ ਕਰਨ ਦੇ ਜੇ 2 ਵਜੇ ਤੋਂ ਬਾਅਦ ਕਰਿਓ ਪਹਿਲਾਂ ਬੱਚੇ ਨੂੰ ਦਵਾਈ ਦੇ ਦਿਓ ਤੇ ਫਿਰ ਇਹ ਬੋਲਿਆ ਕਿ ਇੱਥੋਂ ਦਫਾ ਹੋ ਜਾ ਇੱਥੋਂ ਤੈਨੂੰ ਇਹਨੂੰ ਬਾਹਰ ਕੱਢੋ ਹਸਪੀਟਲੋਂ ਬਾਹਰ ਕੱਢੋ ਫਿਰ ਮੇਰੀ ਘਰ ਦੀ ਕਹਿੰਦੀ ਹੈ ਕਿ ਤੁਸੀਂ ਕੱਢ ਲੋਗੇ ਇਹਨੇ ਘਰ ਦੀ ਤੇ ਆਣ ਕੇ ਸਿੱਧਾ ਧੱਕਾ ਮਾਰਿਆ ਤੇ ਫਿਰ ਮੈਂ ਤਾਂ ਇੰਨਾ ਥੱਕੋ ਹੋਇਆ ਇਹਨੇ ਮੈਂ ਮੁੱਕੀ ਮਾਰੀ ਇਹ ਦੇਪਿਆ ਇਹਦੀ ਡਿਗਰ ਨੇ ਨਾਲ ਇਹਦੀ ਬਦਲਾਤ ਜੀ ਇਹ ਮੇਰੇ ਦੇ ਝੂਠੇਆ ਦੋਸ਼ ਲਾਉਂਦੇ ਆ ਕਿ ਇਹਨੇ ਗੱਡੀ ਤੋਂ ਦਸਤਾ ਕੱਢਿਆ ਦਸਤਾ ਕੱਢ ਕੇ ਉਹਦੇ ਮਾਰਿਆ ਉਹਦੇ ਮਾਰਿਆ ਸੀਸੀ ਵੀ ਸਾਰੀ ਚੈੱਕ ਹੋਵੇ ਇਹ ਕੋਈ ਮੈਂ ਕਿਸੇ ਨੂੰ ਮਾਰਿਆ ਨਹੀਂ ਸਿਰਫ ਧੱਕਾ ਮਾਰਿਆ ਸ਼ਰਾਬੀ ਆਪੇ ਡਿੱਗਦਾ ਫਿਰਦਾ ਹੀ ਪਾਗੇ ਦੀ ਆਪੇ ਲੱਤ ਦੀ ਮੇਰੇ ਕੋ ਪਾਗ ਨਹੀਂ ਲੱਤੀ ਇਹ ਇਹਦੀ ਸਾਰੀ ਜਾਂਚ ਹੋਣੀ ਚਾਹੀਦੀ